ਸਤਿ ਸ਼੍ਰੀ ਅਕਾਲ ਜੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਵੱਖ। ਤਿੰਨ ਭਰਾਵਾਂ ਤੋਂ ਸਭ ਤੋਂ ਛੋਟਾ ਸਾਂ। ਵਿਆਹ ਤੋਂ ਬਾਅਦ ਨਾਲ ਦੀ ਅਕਸਰ ਆਖ ਦਿਆ ਕਰਦੀ ਕਿ ਤੁਸੀਂ ਸਾਰੀ ਉਮਰ ਬੱਸ ਨਿੱਕੇ ਹੀ ਬਣੇ ਰਹੋ। ਹਰ ਗੱਲ, ਹਰ ਫ਼ੈਸਲਾ, ਹਰ ਸਲਾਹ ਬੱਸ ਵੱਡੇ ਭਾਅ ਜੀ ਦਾ ਨਾਮ ਹੀ ਬੋਲਦਾ। ਫ਼ਸਲ, ਆੜ੍ਹਤ, ਸੈਲਰ, ਫੈਕਟਰੀ, ਹਰੇਕ ਜਗ੍ਹਾ ਬੱਸ ਉਹਨਾਂ ਦੀ ਹੀ ਮਰਜ਼ੀ। ਤੁਹਾਨੂੰ ਤੇ ਇੱਕ ਨੌਕਰ ਵੀ ਰੱਖਣਾ ਹੋਵੇ ਤਾਂ ਵੀ ਨਹੀਂ ਪੁੱਛਿਆ ਜਾਂਦਾ। ਨਾਲ ਹੀ ਉਹ ਬਾਹਰ ਬਾਗ਼ ਵਿੱਚ ਵੱਡੇ ਸਾਰੇ ਅੰਬ ਦੇ ਰੁੱਖ ਹੇਠ ਉੱਗੇ ਨਿੱਕੇ ਜਿਹੇ ਅਮਰੂਦ ਦੇ ਬੂਟੇ ਵੱਲ ਇਸ਼ਾਰਾ ਕਰਦੀ ਹੋਈ ਆਖ ਦਿੰਦੀ, "ਇਹ ਵੱਡੇ ਤੁਹਾਨੂੰ ਕਦੀ ਵੀ ਇਸ ਅਮਰੂਦ ਦੇ ਰੁੱਖ ਵਾਂਗ ਵਧਣ-ਫੁੱਲਣ ਨਹੀਂ ਦੇਣਗੇ।" ਅਖ਼ੀਰ ਇੱਕ ਦਿਨ ਮੌਕਾ ਪਾ ਕੇ ਵੱਡੇ ਵੀਰ ਜੀ ਨਾਲ ਗੱਲ ਸ਼ੁਰੂ ਕਰ ਹੀ ਦਿੱਤੀ। ਆਖਿਆ, "ਵੱਖ ਕਰ ਦਿਓ, ਆਪਣੇ ਸਿਰ 'ਤੇ ਤਰੱਕੀ ਕਰਨੀ ਚਾਹੁੰਦਾ ਹਾਂ।" ਐਨੀ ਗੱਲ ਸੁਣ ਉਹ ਚੁੱਪ ਰਹੇ ਤੇ ਲਗਾਤਾਰ ਮੇਰੀਆਂ ਅੱਖਾਂ ਵੱਲ ਵੇਖਦੇ ਰਹੇ। ਅਗਲੇ ਦਿਨ ਮੇਰੇ ਉੱਠਣ ਤੋਂ ਪਹਿਲਾਂ ਮੇਰੇ ਕਮਰੇ ਵਿੱਚ ਟੇਬਲ 'ਤੇ ਫਾਈਲਾਂ ਦਾ ਢੇਰ ਲੱਗ ਗਿਆ। ਜਾਇਦਾਦ ਸੰਬੰਧੀ ਜ਼ਰੂਰੀ ਕਾਗਜ਼ਾਤ ਸਨ। ਅਸੀਂ ਦੋਹਾਂ ਨੇ ਇੱਕ-ਇੱਕ ਫਾਈਲ ਵੇਖੀ। ਸਾਰੀ ਜਾਇਦਾਦ, ਫੈਕਟਰੀਆਂ, ਆੜ੍ਹਤ ਤੇ ਹਰ ਜਗ੍ਹਾ ਮੇਰਾ ਬਰੋਬਰ ਦਾ ਹਿੱਸਾ ਰੱਖਿਆ ਸੀ। ਬੈਂਕ ਦੀਆਂ ਕਾਪੀਆਂ, ਇਨਵੈਸਟਮੈਂਟ, ਸ਼ੇਅਰ, ਬਾਂਡ, ਹਰ ਕਾਗਜ਼ ਵਿੱਚ ਮੇਰਾ ਬਰੋਬਰ ਦਾ ਨਾਮ ਸੀ। ਹੋਰ ਵੀ ਕਿੰਨੇ ਕੁਝ ਵਿੱਚ ਮੈਂ ਕਾਨੂੰਨੀ ਤੌਰ 'ਤੇ ਬਰੋਬਰ ਦਾ ਹਿੱਸੇਦਾਰ ਬਣਾਇਆ ਗਿਆ ਸਾਂ। ਦਿਸਣੋਂ ਹਟ ਗਿਆ। ਪਸੀਨੇ ਛੁੱਟ ਗਏ, ਸਰੀਰ ਕੰਬਣ ਲੱਗ ਪਿਆ। ਸੋਚਣ ਲੱਗਾ, ਰੱਬਾ, ਇਹ ਮੈਥੋਂ ਕੀ ਹੋ ਗਿਆ? ਫੇਰ ਛੇਤੀ ਨਾਲ ਉਸੇ ਥਾਂ ਵੱਲ ਨੱਸਿਆ ਜਿੱਥੇ ਕਿਸੇ ਗੱਲੋਂ ਦੁਖੀ ਹੋ ਕੇ ਵੱਡੇ ਵੀਰ ਜੀ ਅਕਸਰ ਹੀ ਚਲੇ ਜਾਇਆ ਕਰਦੇ ਸਨ। ਮੈਨੂੰ ਵੇਖ ਰੁਮਾਲ ਕੱਢ ਅੱਖਾਂ ਪੂੰਝਣ ਲੱਗ ਪਏ। ਇਸ ਤੋਂ ਪਹਿਲਾਂ ਕਿ ਕੁਝ ਆਖ ਸਕਦਾ, ਮੇਰਾ ਧਿਆਨ ਸਾਹਮਣੇ ਉੱਗੇ ਅੰਬ ਦੇ ਉਸੇ ਰੁੱਖ ਵੱਲ ਚਲਾ ਗਿਆ, ਜਿਸ ਨੂੰ ਅੱਜ ਕਾਮਿਆਂ ਦੇ ਕਿੰਨੇ ਸਾਰੇ ਨਿੱਕੇ-ਨਿੱਕੇ ਜਵਾਕ ਕੱਚੀਆਂ ਅੰਬੀਆਂ ਤੋੜਨ ਲਈ ਉਸ 'ਤੇ ਲਗਾਤਾਰ ਇੱਟਾਂ-ਰੋੜਿਆਂ ਦਾ ਮੀਂਹ ਵਰ੍ਹਾ ਰਹੇ ਸਨ। ਅੰਬ ਦਾ ਰੁੱਖ ਸਾਰਾ ਕੁਝ ਚੁੱਪ-ਚਾਪ ਆਪਣੇ ਵਜੂਦ 'ਤੇ ਸਹੀ ਜਾ ਰਿਹਾ ਸੀ, ਪਰ ਮਜਾਲ ਐ ਆਪਣੇ ਹੇਠਾਂ ਉੱਗੇ ਅਮਰੂਦਾਂ ਦੇ ਰੁੱਖ 'ਤੇ ਇੱਕ ਵੀ ਪੱਥਰ ਵੱਜਣ ਦਿੱਤਾ ਹੋਵੇ। ਦੋਸਤੋ, 25-30 ਸਾਲ ਪੁਰਾਣੀ ਅੱਖੀਂ ਵੇਖੀ ਗੱਲ ਐ, ਕਿਧਰੇ ਵਰਤਮਾਨ ਦਾ ਵਰਤਾਰਾ ਨਾ ਸਮਝ ਲੈਣਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।